ਦੇਖੋ, ਨੌਜਵਾਨ ਜਿਹੜੇ ਨੇ ਉਹ ਕਿਸੇ ਵੀ ਦੇਸ਼ ਦਾ ਸਰਮਾਇਆ ਹੁੰਦੇ ਨੇ, ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਨੇ। ਸਾਡੇ ਕੋਲੇ ਪੰਜਾਬ ਦੀਆਂ ਹੀ ਇੰਨੀਆਂ ਐਗਜ਼ਾਮਪਲਾਂ ਪਈਆਂ ਨੇ, ਉਹਨਾਂ ਨੂੰ ਰੋਲ ਮਾਡਲ ਦੇ ਤੌਰ ਤੇ ਮੰਨ ਸਕਦੇ ਹਾਂ। ਸਭ ਤੋਂ ਵੱਡਾ ਸਾਡਾ ਰੋਲ ਮਾਡਲ ਸ਼ਹੀਦ ਆਜ਼ਮ ਭਗਤ ਸਿੰਘ, 23 ਸਾਲ ਦੀ ਉਮਰ, ਰਾਜਗੁਰੂ, ਸੁਖਦੇਵ, ਔਰ ਉਸ ਤੋਂ ਵੀ ਜੇ ਥੋੜਾ ਆ ਜਾਈਏ, 19 ਸਾਲ ਦੀ ਉਮਰ, ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੀ ਫੋਟੋ ਭਗਤ ਸਿੰਘ ਜੀ ਆਪਣੀ ਜੇਬ 'ਚ ਰੱਖਦੇ ਸੀ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਆਹ ਗੱਲ ਲਿਖਣ ਵਾਲੇ ਕਰਤਾਰ ਸਿੰਘ ਸਰਾਭਾ ਉਸ ਵੇਲੇ, ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਦੇ ਵਿੱਚ ਕੈਲੀਫੋਰਨੀਆ 'ਚ ਪਾਇਲਟ ਦੀ ਟ੍ਰੇਨਿੰਗ ਕਰਨ ਗਏ ਸੀ। ਲੁਧਿਆਣੇ ਦੀਆਂ ਜੜ੍ਹਾਂ 'ਚ ਸਰਾਭਾ, 300 ਏਕੜ ਜ਼ਮੀਨ, ਅੱਜ ਉਹਦੀ ਵੈਲਿਊ ਪਾਈਏ, ਜ਼ੀਰੋਆਂ ਲਿਖਦੇ ਲਿਖਦੇ ਥੱਕ ਜਾਓਗੇ, ਐਨੀ ਵੈਲਿਊ ਉਸ ਦੀ। 19 ਸਾਲ ਦੀ ਉਮਰ 'ਚ ਫਾਂਸੀ ਹੋ ਗਈ, ਪਰ ਉਹ ਅਜੇ ਵੀ 19 ਸਾਲ ਦੇ ਨੇ, ਭਗਤ ਸਿੰਘ 23 ਸਾਲ ਦੇ ਨੇ। ਅੱਜ ਤੋਂ 500 ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਆਉਣਗੀਆਂ, ਉਹ 23 ਤੇ 19 ਦੇ ਹੀ ਰਹਿਣਗੇ, ਉਹ ਹਮੇਸ਼ਾ ਯੂਥ ਦੇ ਰੋਲ ਮਾਡਲ ਹੀ ਰਹਿਣਗੇ, ਉਹਨਾਂ ਦੀ ਉਮਰ ਨਹੀਂ।